ਸਗੋਂ ਉਲਟਾ ਅਖੀਰ ਦੇ ਵਿੱਚ ਉਹਨਾਂ ਦੇ ਕਿਹਾ ਵੀ ਤੇਰੇ ਦੇ ਚਿੱਟੇ ਦੀ ਜਾਂ ਐਡਾ ਵੱਡਾ ਕਹਿਰ ਇਹਨਾਂ ਸਰਕਾਰਾਂ ਦੇ ਵਿੱਚੋਂ, ਜਿਹੜੀਆਂ ਸਰਕਾਰਾਂ ਇਹ ਆਪਾਂ ਨਵੀਆਂ ਚੁਣੀਆਂ ਸੀ, ਉਹਨਾਂ ਰਾਹੀਂ ਹੋ ਰਿਹਾ ਹੈ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸਾਹਿਬਾਨ ਆਏ ਸੀ, ਉਹ ਪਰਿਵਾਰ ਮਿਲੇ ਔਰ ਦੂਸਰਾ ਔਰ ਔਰ ਦੂਸਰਾ
ਚਲ ਜੀ ਬਾਈ ਜੀ ਨਿਧਾਨ ਸਿੰਘ ਜੀ ਜੱਖੜ ਬੇਨਤੀ ਕਰਦੇ ਕਿ ਆ
ਤੁਸੀਂ ਜੋ ਸਾਡੇ ਤੇ ਬਾਅਦ ਚ ਸਜ਼ਾ ਦੇਣੀ ਆ, ਦੇ ਦਿਓ। ਐਸਡੀਐਮ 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 ਉਸ ਦਿਨ ਇਹ ਵੀ ਆਏ ਸੀਗੇ, ਸ਼ਾਮ ਨੂੰ ਆਏ ਸਰ ਇਹ। ਚਲੋ ਤੁਸੀਂ ਕੋਈ ਗੱਲ ਨਹੀਂ ਸਰ, ਜੋ ਵੀ ਆ।
ਕਈ ਵਾਰ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ। ਭਗਵੰਤ ਸਰਕਾਰ ਮੁਰਦਾਬਾਦ! ਭਗਵੰਤ ਸਰਕਾਰ ਮੁਰਦਾਬਾਦ!
ਉਹ ਸਾਨੂੰ ਮਿੱਤਰ ਆ ਪਾਤੜਾਂ ਸ਼ਹਿਰ ਦੇ ਵਿੱਚ ਸੱਦਾ ਦਿੱਤਾ ਜਾਂਦਾ ਆ ਸਟੇਟ ਦੇ ਉੱਤੋਂ। ਜੇ ਤੁਸੀਂ ਮਤਲਬ ਅੱਜ ਨਾ ਖੜੇ ਹੋਏ, ਤੁਹਾਨੂੰ ਕੱਲੇ ਕੱਲਿਆਂ ਨੂੰ ਇਹ ਲੋਕ ਤੁਹਾਡੇ ਤੇ ਜੇ ਨਾ ਵੀ ਚੋਰੀਆਂ ਹੋਈਆਂ, ਜਦੋਂ ਤੁਹਾਨੂੰ ਟੱਕਰਨਾ ਹੋਇਆ ਕਰੂ ਤਾਂ ਚੋਰੀ ਦਾ ਮਤਲਬ ਕਰਕੇ ਤੇ
ਆ। ਪਰ ਠੀਕ ਆ, ਅਸੀਂ ਅਫਸੋਸ 'ਚ ਬੈਠੇ ਆ, ਦੁੱਖ 'ਚ ਬੈਠੇ ਆ, ਬਹਿਣਾ ਵੀ ਸਾਡਾ ਫਰਜ਼ ਬਣਦਾ। ਇਲਾਕੇ ਦੇ ਲੋਕਾਂ ਨੂੰ ਮੇਰੀ ਵੀ ਅਪੀਲ ਹੈ ਕਿ ਇਸ ਦੁੱਖਮਈ ਇਕੱਠ ਦੇ ਵਿੱਚ ਤੁਸੀਂ ਆਪਣਾ ਸਮਾਂ ਕੱਢ ਕੇ ਵੱਧ ਤੋਂ ਵੱਧ ਆਓ। ਕਈ ਵਾਰੀ ਅਸੀਂ ਇਹ ਨੋਟਿਸ ਦੇਖ ਲੈਂਦੇ ਆ।
ਦੇਖੋ, ਹੁਣ ਤੱਕ ਆਹ ਤੀਸਰਾ ਦਿਨ ਲਗਾਤਾਰ ਇਹ ਵੀ ਬੀਤਣ ਨੂੰ ਜਾ ਰਿਹਾ ਜੀ। ਅ, ਕਿਸੇ ਵੀ ਮਤਲਬ ਇਹ ਜਿਹੜਾ ਸੰਘਰਸ਼ ਹੈਗਾ, ਇਹ ਤਾਂ ਲਗਾਤਾਰ ਚੱਲ ਰਿਹਾ, ਪਰ ਪੁਲਿਸ ਵੱਲੋਂ ਇਹ ਜਿਹੜੀ ਆਊਟਪੁੱਟ ਆ ਹੁਣ ਤੱਕ ਦੀ ਜ਼ੀਰੋ ਹੈ। ਮਾਨਯੋਗ ਐਸਪੀ ਸਾਹਿਬ ਆਏ ਨੇਗੇ, ਇੱਕੋ ਹੀ ਗੱਲ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਤੁਸੀਂ ਇਹਨਾਂ ਡੈੱਡ ਬੋਡੀਆਂ ਦਾ ਸੰਸਕਾਰ ਕਰੋ, ਸਾਡੇ ਤੇ ਯਕੀਨ ਕਰੋ, ਸਾਨੂੰ ਦੋ ਦਿਨ ਦਿਓ, ਕੋਈ ਕਹਿੰਦੇ ਵੀ ਸੱਤ ਦਿਨ ਦਿਓ, ਪਰ ਅ, ਜਿਹੜੀ ਇੱਥੋਂ ਦੀ ਸੰਘਰਸ਼ ਕਮੇਟੀ ਔਰ ਪਿੰਡ ਪਰਿਵਾਰ ਹੈ, ਉਹ ਇਸ ਗੱਲ ਤੇ ਰਾਜੀ ਨਹੀਂ। ਅਸੀਂ ਪਰਿਵਾਰ ਦੇ ਨਾਲ, ਪਿੰਡ ਦੇ ਨਾਲ ਔਰ ਸੰਘਰਸ਼ ਕਮੇਟੀ ਦੇ ਨਾਲ ਹੈ ਔਰ ਜਿੰਨਾ ਚਿਰ ਇੱਥੋਂ ਅ, ਜਿਹੜਾ ਮੇਨ ਜਿਹੜਾ ਦੋ- ਮੁਲਜ਼ਮ ਹੈ, ਜਿਹੜਾ ਥਾਣੇਦਾਰ ਅ, ਕੋਈ ਲੱਖਾ ਸਿੰਘ, ਜਿੰਨਾ ਚਿਰ ਉਹ ਅਰੈਸਟ ਨਹੀਂ ਹੁੰਦਾ, ਉਨਾ ਚਿਰ ਜਿਹੜਾ ਇਹ ਸੰਘਰਸ਼ ਆ ਲਗਾਤਾਰ ਇਸੇ ਤਰ੍ਹਾਂ ਹੀ ਜਾਰੀ ਰਹੂਗਾ ਜੀ।
ਤੁਹਾਡੀ ਸਪੋਰਟ ਸੀ ਕਿਸਾਨ ਜਥੇਬੰਦੀਆਂ ਦੀ, ਉਹ ਵਿੱਚ ਕਿਨਾਰਾ ਕਰ ਗਈਆਂ, ਕਾਰਨ ਕੀ ਮੰਨਦੇ ਹੋ?
ਚਲੋ, ਇਹ ਜਦੋਂ ਸੰਘਰਸ਼ ਦਾ ਜਿਹੜਾ ਆਕਾਰ ਆ ਜੀ ਵੱਧ ਜਾਂਦਾ ਹੈ, ਇਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੁੰਦਾ ਹੈ, ਆਪਾਂ ਉਹਨਾਂ ਗੱਲਾਂ ਨੂੰ ਇਹਨਾਂ ਦੇ ਵਿੱਚ ਮੈਂਸ਼ਨ ਨਾ ਕਰੀਏ। ਇਹਦੇ ਵਿੱਚ ਹੋਰ ਬਹੁਤ, ਜੇ ਇੱਕ ਬੰਦਾ ਜਾਂਦਾ ਤਾਂ ਦਸ ਨਵੇਂ ਵੀ ਆਏ ਨੇ। ਜਿਹੜੇ ਆਪਾਂ ਨਵੇਂ ਆਏ ਨੇ ਅੱਜ ਆ ਹੁਣ ਸਾਡੇ ਇੱਕ ਤੋਂ ਬਹੁਤ ਦੂਰੋਂ ਮੈਂ ਦੱਸਾਂ, ਉਹ ਸ਼ਾਇਦ ਮੇਰੇ ਖਿਆਲ 'ਚ ਇੱਕ ਰਾਜਸਥਾਨ ਤੋਂ ਆ ਰਹੀ ਹੈ ਜੀ ਟੀਮ, ਇੱਕ ਉੜੀਸਾ ਤੋਂ ਆ ਰਹੇ ਸਰ, ਉੜੀਸਾ ਤੋਂ ਆਏ ਨੇ, ਔਰ ਕੱਲ੍ਹ ਮੋਗਾ, ਬਰਨਾਲਾ ਔਰ ਇੱਥੋਂ ਅੰਮ੍ਰਿਤਸਰ ਦੇ ਲਾਗੇ ਇੱਕ ਆਈ ਸੀਗੀ ਟੀਮ ਜੀ। ਜੇ ਆਪਾਂ ਉਹ ਗੱਲ ਕਰੀਏ ਤਾਂ ਜਿਵੇਂ ਜਿਵੇਂ ਵਧੂਗਾ ਪ੍ਰੋਟੈਸਟ, ਇਹਨੇ ਤਾਂ ਫੈਲੀ ਜਾਣਾ ਜੀ, ਇਹਦੇ ਵਿੱਚ ਬਹੁਤ ਕੁਝ ਆਈ ਵੀ ਜਾਂਦਾ ਜਾਈ।
ਐਸਸੀ ਕਮਿਸ਼ਨ ਦੇ ਮੈਂਬਰ ਵੀ ਆਏ ਨੇ, ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਐਸਸੀ ਕਮਿਸ਼ਨ ਦੇ ਮੈਂਬਰ ਸਾਹਿਬ ਨੇ ਕਲੀਅਰ ਕੱਟ ਸ਼ਬਦਾਂ ਦੇ ਵਿੱਚ ਇਹ ਗੱਲ ਇਹ ਕਹੀ ਹੈ ਕਿ ਮੇਰਾ ਕੰਮ ਹੈ ਸੰਵਿਧਾਨਕ ਤੌਰ ਤੇ ਕੰਮ ਕਰਨਾ, ਔਰ ਮੈਂ ਪੁਲਿਸ ਨੂੰ ਸਿਰਫ ਇਹ ਕਹੂੰ ਵੀ ਇਹ ਲੋਕਾਂ ਦਾ ਜਿਹੜਾ ਮਸਲਾ ਕਿਉਂ ਨਹੀਂ ਹੱਲ ਹੋ ਰਿਹਾ। ਮੈਂ ਬਿਲਕੁਲ ਵੀ ਇਹ ਇਸ ਗੱਲ ਤੇ ਪ੍ਰੈਸ਼ਰ ਨਹੀਂ ਪਾਵਾਂਗਾ ਕਿ ਤੁਸੀਂ ਇਹਨਾਂ ਡੈੱਡ ਬੋਡੀਆਂ ਦਾ ਜਿਹੜਾ ਸੰਸਕਾਰ ਕਰੋ। ਐਸਸੀ ਕਮਿਸ਼ਨ ਸਿਰਫ ਪੁਲਿਸ ਨੂੰ ਉਹਨਾਂ ਤੋਂ ਉਹਦੀ ਆਊਟਪੁੱਟ, ਉਹਨਾਂ ਦੀ ਰਿਪੋਰਟ ਮੰਗ ਰਿਹਾ ਜਾਂ ਡਾਇਰੈਕਸ਼ਨ ਦੇ ਰਿਹਾ ਜੀ। ਐਸਸੀ ਕਮਿਸ਼ਨ ਦੀ ਕਾਰਵਾਈ ਤੋਂ ਕਾਫੀ ਹੱਦ ਤੱਕ ਕਮੇਟੀ ਔਰ ਪਰਿਵਾਰ ਹੈ ਜਿਹੜਾ ਸੰਤੁਸ਼ਟ ਹੈ।
ਧਰਨਾ ਕਦ ਤੱਕ ਜਾਰੀ ਰਹੂਗਾ? ਧਰਨਾ ਕਦ ਤੱਕ ਜਾਰੀ ਰਹੂਗਾ ਇਹ?
ਧਰਨਾ ਜਦੋਂ ਤੱਕ ਲੱਖਾ ਜਿਹੜਾ ਮੇਨ ਦੋਸ਼ੀ ਹੈ ਅਰੈਸਟ ਨਹੀਂ ਹੁੰਦਾ, ਉਦੋਂ ਤੱਕ ਲਗਾਤਾਰ ਜਾਰੀ ਰਹੂਗਾ ਜੀ।
ਜਿਹੜਾ ਆਇਆ ਤਾਂ ਅੰਜਾਮ ਨੂੰ।
ਹਾਂਜੀ, ਸਾਰੇ ਪਰਿਵਾਰਾਂ ਨਾਲ ਗੱਲ ਹੋਈ ਹੈ ਤੇ ਬਹੁਤ ਦੁਖਦਾਇਕ ਘਟਨਾ ਹੈ ਤੇ ਅ, ਇਹਨੂੰ ਸਾਰਾ ਅਪਡੇਟ ਦਿੱਤਾ ਗਿਆ ਪਰੀ ਪਰਿਵਾਰ ਨੂੰ ਕਿ ਪੁਲਿਸ ਨੇ ਕੀ ਕੀ ਕੀਤਾ ਹੈ ਤੇ ਪਰਿਵਾਰ ਨੂੰ ਸੈਟੀਸਫਾਈ ਕੀਤਾ ਗਿਆ ਕਿ ਪੁਲਿਸ ਆਪਣਾ ਐਫਰਟ ਕਰ ਰਹੀ ਹੈ। ਤੇ ਇੱਕ ਵਾਰ ਅਸਾਂ- ਅਸੀਂ ਰਿਕੁਐਸਟ ਕੀਤੀ ਹੈ ਕਿ ਅਗਰ ਬੋਡੀ ਦਾ ਸੰਸਕਾਰ ਹੋ ਜਾਏ ਤੇ ਅ, ਇੱਕ ਵਾਰ ਉਨਕੀ ਆਤਮਾ ਨੂੰ ਸ਼ਾਂਤੀ ਮਿਲੇ, ਬਟ ਇਹਨਾਂ ਨੇ ਕਿਹਾ ਹੈ ਕਿ ਉਹ ਜੋ ਹੈ ਧਰਨਾ ਜਿਹੜਾ ਉਹ ਸੋਚ ਵਿਚਾਰ ਕੇ ਦੱਸਣਗੇ ਤੇ ਜਿਵੇਂ ਕਹਿਣਗੇ ਉਸੇ ਮੁਤਾਬਿਕ ਅਸੀਂ ਕਾਰਵਾਈ ਵੀ ਕਰ ਰਹੇ ਨੇ।
ਸਰ, ਆਰੋਪੀਆਂ ਦੀ ਗ੍ਰਿਫਤਾਰੀ ਦੀ ਮੰਗ ਜਿਹੜੀ ਮੇਨ ਹੈਗੀ ਹੈ ਪਰਿਵਾਰ ਦੀ, ਕਦੋਂ ਤੱਕ ਵਿਸ਼ਵਾਸ ਦਿਵਾਇਆ ਜਾਵੇ?
ਇੱਕ ਗ੍ਰਿਫਤਾਰੀ ਜਿਹੜੀ ਹੈ ਹੋ ਗਈ ਹੈ। ਅ, ਅਸੀਂ ਦੋ ਦਿਨ ਦਾ ਆਸ਼ਵਾਸਨ ਇਹਨਾਂ ਨੂੰ ਦਿੱਤਾ ਕਿ ਦੋ ਦਿਨ ਦੇ ਵਿੱਚ ਅਸੀਂ ਕੰਮ ਕਰਕੇ ਇਹਨਾਂ ਨੂੰ ਦਿਖਾਏਂਗੇ।
ਠੀਕ ਹੈ।
ਠੀਕ ਹੈ, ਚਲੋ।
ਕਿ ਜਦੋਂ ਤੱਕ ਸਾਰੇ।